YouTube ਤੇ ਵੀਡੀਓ ਦੇਖਣ ਵਾਲੇ ਉਹਨਾਂ ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਸਵਾਗਤ ਕਰਦੀ ਹਾਂ ਆਪਣੇ ਨਵੇਂ ਬਲੌਗ ਪੰਜਾਬੀ suit trends ਤੇ। ਇਹ ਬਲੌਗ ਮੈਂ ਖਾਸ ਕਰਕੇ ਉਹਨਾਂ ਲਈ ਬਣਾਇਆ ਜੋ ਸੂਟ ਪਹਿਨਣ, ਨਵੇਂ ਫੈਸ਼ਨ ਦੇ ਡਿਜ਼ਾਈਨ ਵੇਖਣ ਅਤੇ ਆਪਣੀ ਸ਼ੋਭਾ ਨੂੰ ਰੌਣਕ ਦੇਣ ਵਿੱਚ ਰੁਚੀ ਰੱਖਦੇ ਹਨ। ਪਹਿਲਾਂ ਇਹ ਮੇਰਾ ਚੈਨਲ ਲੋਕ ਗੀਤਾਂ ਲਈ ਸੀ, ਪਰ ਹੁਣ ਮੈਂ ਕਿਸੇ ਵਜ੍ਹਾ ਕਰਕੇ ਉਸ ਚੈਨਲ ਨੂੰ ਕੰਟੀਨਿਊ ਨਹੀਂ ਕਰ ਸਕੀ ਅਤੇ ਮੈਂ ਤੁਹਾਡੇ ਲਈ ਅੱਜ ਤੋਂ ਇਸ ਚੈਨਲ 'ਤੇ ਪੰਜਾਬੀ ਸੂਟ ਬਾਰੇ ਹੀ, ਉਹਨਾਂ ਦੇ ਡਿਜ਼ਾਈਨਸ ਬਾਰੇ ਹੀ ਵੀਡੀਓ ਤੁਹਾਡੇ ਨਾਲ ਸਾਂਝੀ ਕਰਾਂਗੀ। ਇਹ ਮੇਰਾ ਆਪਣਾ ਇੱਕ ਸ਼ੌਕ ਵੀ ਸੀ ਅਤੇ ਇੱਕ ਕਲਾ ਵੀ ਆ ਜੋ ਮੈਂ ਤੁਹਾਡੇ ਨਾਲ ਸਾਂਝੀ ਕਰਨ ਲੱਗੀ ਹਾਂ। ਸੂਟਾਂ ਦੇ ਡਿਜ਼ਾਈਨ, ਰੰਗਾਂ ਦੇ ਮਿਲਾਪ, ਕਲਰ ਕੰਬੀਨੇਸ਼ਨ ਕਿੱਦਾਂ ਦੇ ਹੋਣੇ ਚਾਹੀਦੇ ਆ, ਉਹ ਮੈਂ ਤੁਹਾਡੇ ਸਾਰਿਆਂ ਨਾਲ ਸਾਂਝੇ ਕਰਾਂਗੀ। ਖਾਸ ਕਰਕੇ ਵਿਆਹਾਂ ਦੇ ਖਾਸ ਡਰੈਸ, ਰੋਜ਼ਾਨਾ ਪਹਿਨਣ ਵਾਲੇ ਨਵੇਂ ਸੂਟਾਂ ਦੇ ਨਵੇਂ ਆਈਡੀਆਜ਼ ਤੁਹਾਡੇ ਨਾਲ ਮੈਂ ਸਾਂਝੇ ਕਰਾਂਗੀ। ਜਿਹੜੀ ਅੱਜ ਦੀ ਵੀਡੀਓ ਲੈ ਕੇ ਆਈ ਹਾਂ ਮੈਂ, ਉਹ ਸਿੰਪਲ ਸੂਟ ਨੇ। ਜਿਵੇਂ ਅਸੀਂ ਕਿਸੇ ਫੰਕਸ਼ਨ 'ਤੇ ਜਾਣਾ, ਛੋਟੇ ਮੋਟੇ ਫੰਕਸ਼ਨ 'ਤੇ ਜਾਣਾ, ਉਹਦੀਆਂ ਸਲਵਾਰ ਦੇ ਡਿਜ਼ਾਈਨਸ ਕਿੱਦਾਂ ਦੇ ਹੋਣੇ ਚਾਹੀਦੇ ਆ। ਜਿਵੇਂ ਅਸੀਂ ਕਿਸੇ ਕਿੱਟੀ ਪਾਰਟੀ 'ਤੇ ਜਾ ਰਹੇ ਹਾਂ, ਅਸੀਂ ਕਿਸੇ ਆਪਣੇ ਪਰਿਵਾਰ ਨਾਲ ਕਿਸੇ ਫੰਕਸ਼ਨ 'ਤੇ ਜਾਂ ਛੋਟੀ ਪਾਰਟੀ 'ਤੇ ਜਾ ਰਹੇ ਹਾਂ ਅਤੇ ਜਿਹੜੇ ਗਰਮੀਆਂ ਵਿੱਚ ਪਹਿਨੇ ਜਾ ਸਕਣ ਅਤੇ ਉਹ ਸਿੰਪਲ ਵੀ ਹੋਣ ਅਤੇ ਸਸਤੇ ਵੀ ਹੋਣ ਅਤੇ ਟਿਕਾਊ ਵੀ ਹੋਣ ਅਤੇ ਦੇਖਣ ਨੂੰ ਵੀ ਸੋਹਣੇ ਲੱਗਣ। ਮੇਰਾ ਇਹ ਬਲੌਗ ਹਰ ਉਸ ਔਰਤ ਦੀ ਪਸੰਦ ਬਣੇ ਜੋ ਆਪਣੇ ਬਸਤਰਾਂ ਰਾਹੀਂ ਆਪਣੀ ਸੋਚ, ਆਪਣੀ ਸੋਭਾ ਅਤੇ ਆਪਣੀ ਪੰਜਾਬੀ ਪਹਿਚਾਣ ਨੂੰ ਉਜਾਗਰ ਕਰਨਾ ਚਾਹੁੰਦੀ ਹੈ। ਪੰਜਾਬੀ ਸੂਟ ਪੰਜਾਬੀਆਂ ਦੀ ਇੱਕ ਸ਼ਾਨ ਹਨ। ਤੁਸੀਂ ਮੇਰੇ ਇਸ ਚੈਨਲ 'ਤੇ ਆਏ, ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਜੀ। ਕਿਰਪਾ ਕਰਕੇ ਇਸ ਬਲੌਗ ਨੂੰ ਫਾਲੋ ਵੀ ਕਰਨਾ ਅਤੇ ਆਪਣੇ ਵਿਚਾਰ ਕਮੈਂਟ ਵਿੱਚ ਜ਼ਰੂਰ ਲਿਖਣਾ ਅਤੇ ਆਪਣੀਆਂ ਸਹੇਲੀਆਂ ਨਾਲ ਵੀ ਸ਼ੇਅਰ ਕਰਿਓ ਜੀ। ਅਤੇ ਜਿਹੜੇ ਮੈਂ ਸੂਟ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ ਜਾਂ ਡਿਜ਼ਾਈਨ ਸ਼ੇਅਰ ਕਰਦੀ ਹਾਂ, ਉਹ ਤੁਸੀਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਇਹ ਕਿੱਦਾਂ ਦੇ ਲੱਗੇ। ਹੁਣ ਆਹ ਇੱਕ ਬਲੈਕ ਸ਼ਰਟ ਦਾ ਸਟੱਫ ਹੈ, ਇਹ ਮੈਂ ਮਾਰਕੀਟ 'ਚੋਂ ਲੈ ਕੇ ਆਈ ਹਾਂ, ਲੂਜ ਸਟੱਫ। ਆਪਾਂ ਇਹਦੀਆਂ ਮੂਹਰੀਆਂ ਦੇ ਉੱਤੇ ਡਿਜ਼ਾਈਨ ਬਣਾਉਣਾ। ਜਿਹੜੀ ਉਹਦੀ ਸਲਵਾਰ ਆ, ਉਹਦੇ 'ਚ ਹਲਕੀ ਗੋਲਡਨ ਲਾਈਨ ਹੈ, ਕਿਉਂਕਿ ਇਹਦਾ ਜਿਹੜੀ ਸ਼ਰਟ ਹੈ ਇਹਦੇ ਵਿੱਚ ਵੀ ਹਲਕੀ ਜਿਹੀ ਗੋਲਡਨ ਸਿੱਪੀ ਦਿਖਾਈ ਹੋਈ ਹੈ। ਇਹਦੇ 'ਚ ਬਹੁਤ ਹੀ ਸੋਹਣਾ ਚਿੜੀਆਂ ਦਾ ਡਿਜ਼ਾਈਨ ਬਣਿਆ ਹੋਇਆ, ਕੰਪਿਊਟਰਾਈਜ਼ ਵਰਕ ਹੋਇਆ ਹੋਇਆ ਇਹਦੇ 'ਤੇ, ਬਹੁਤ ਹੀ ਨੀਟ ਐਂਡ ਕਲੀਨ ਹੈ। ਬਲੈਕ ਦੇ ਉੱਤੇ ਹਲਕਾ ਜਿਹਾ ਸਕਾਈ ਗ੍ਰੇ।
ਤੇ ਨਾਲ ਨਾਲ ਮੈਂ ਤੁਹਾਨੂੰ ਇਸੇ ਵੀਡੀਓ ਦੇ ਵਿੱਚ ਮੂਹਰੀਆਂ ਦੇ ਡਿਜ਼ਾਈਨ ਦਿਖਾ ਰਹੀ ਹਾਂ ਕਿ ਜਿਹੜੀ ਮਸ਼ੀਨ ਨਾਲ ਮੂਹਰੀਆਂ ਦੇ ਡਿਜ਼ਾਈਨ ਅੱਛੇ ਬਣਦੇ ਨੇ, ਉਹ ਵੀ ਨਾਲ ਦੀ ਨਾਲ ਤੁਸੀਂ ਦੇਖਦੇ ਰਹੋ। ਆ ਵੀ ਇਹਦੇ ਨਾਲ ਆਪਾਂ ਮੂਹਰੀ ਦਾ ਡਿਜ਼ਾਈਨ ਬਣਾ ਰਹੇ ਹਾਂ। ਪਹਿਲਾਂ ਥੋੜ੍ਹੇ ਜਿਹੇ ਕੱਪੜੇ 'ਤੇ ਆਪਾਂ ਇੱਕ ਡਿਜ਼ਾਈਨ ਸੈੱਟ ਕਰਦੇ ਹਾਂ। ਮੇਰੇ ਕੋਲ ਆ ਮਸ਼ੀਨ ਹੈਗੀ ਆ ਜੀ ਫੈਸ਼ਨ ਦੀ, ਜਿਹਦੇ ਨਾਲ ਮੂਹਰੀਆਂ ਦੇ ਡਿਜ਼ਾਈਨ ਬੜੇ ਸੋਹਣੇ ਬਣਦੇ ਆ। ਇਹਦੇ ਬਾਰੇ ਵੀ ਤੁਹਾਨੂੰ ਸਾਰਾ ਦੱਸਾਂਗੀ। ਨਾਲ ਦੀ ਨਾਲ ਮੈਂ ਤੁਹਾਨੂੰ ਇਹਦੇ ਵਿੱਚ ਮੂਹਰੀਆਂ ਦੇ ਡਿਜ਼ਾਈਨ ਵੀ ਦੇ ਰਹੀ ਹਾਂ, ਫੋਟੋਜ਼ ਪਾਈਆਂ ਨੇ ਮੈਂ ਨਾਲ ਦੀ ਨਾਲ ਕਿ ਤੁਹਾਨੂੰ ਉਹ ਵੀ ਕਲੀਅਰ ਹੋ ਜਾਣ ਕਿ ਕਿੱਦਾਂ ਦੀਆਂ ਬਣਦੀਆਂ ਨੇ। ਸਿਰਫ ਆਪਾਂ ਇੱਕ ਹੀ ਸੂਟ ਨਹੀਂ ਦਿਖਾਵਾਂਗੇ, ਵੱਖਰੀਆਂ ਵੱਖਰੀਆਂ ਮੂਹਰੀਆਂ ਦੇ ਡਿਜ਼ਾਈਨ ਵੀ ਦਿਖਾਵਾਂਗੇ। ਅਤੇ ਮਸ਼ੀਨ ਨਾਲ ਇਸ ਤਰ੍ਹਾਂ ਦੇ ਇੱਦਾਂ ਡਿਜ਼ਾਈਨ ਬਣਦਾ, ਇਹਦੇ ਬਾਰੇ ਵੀ ਮੈਂ ਤੁਹਾਨੂੰ ਪੂਰੀ ਜਾਣਕਾਰੀ ਦੇਵਾਂਗੀ, ਪੂਰੀ ਤਰ੍ਹਾਂ ਦੱਸਾਂਗੀ ਕਿ ਇਹ ਡਿਜ਼ਾਈਨ ਇਸ 'ਤੇ ਕਿਸ ਤਰ੍ਹਾਂ ਬਣਦਾ ਹੈ। ਆਹ ਡਿਜ਼ਾਈਨ ਆਪਾਂ ਇੱਕ ਛੋਟੀ ਜਿਹੀ ਇੱਕ ਕੱਪੜੇ 'ਤੇ ਕਟਿੰਗ 'ਤੇ ਬਣਾਇਆ। ਇਹ ਮਸ਼ੀਨ ਹੈ ਜੀ, ਇਹਦੇ ਬਟਨ ਨੇ, ਇਹ ਜਿੰਨੇ ਇਹਦੇ 'ਤੇ ਡਿਜ਼ਾਈਨ ਬਣੇ ਹੋਏ ਨੇ, ਇੱਦਾਂ ਦੇ ਹੀ ਤੁਸੀਂ ਮੂਹਰੀਆਂ 'ਤੇ ਡਿਜ਼ਾਈਨ ਬਣਾ ਸਕਦੇ ਹੋ। ਇਹ ਮਸ਼ੀਨ ਹੈ ਜੀ, ਇਹਦੇ ਤੁਸੀਂ ਜਿਹੜਾ ਉੱਪਰ ਵਾਲਾ ਬਟਨ ਹੈ ਉਹਨੂੰ ਵੀ ਤੁਸੀਂ ਰਾਊਂਡ ਘੁਮਾ ਕੇ ਕਿੱਥੇ ਡਿਜ਼ਾਈਨ ਸੈੱਟ ਕਰਨਾ, ਮੋਟਾ ਡਿਜ਼ਾਈਨ ਚਾਹੀਦਾ, ਬਰੀਕ ਡਿਜ਼ਾਈਨ ਚਾਹੀਦਾ, ਉੱਦਾਂ ਦਾ। ਜਿਹੜਾ ਇਹ ਬਲੈਕ ਸੂਟ ਨਾਲ ਗਰੀਨ ਦੁਪੱਟੇ ਵਾਲਾ ਡਿਜ਼ਾਈਨ ਦਿਖਾਇਆ, ਤੁਹਾਡੇ ਕੋਲ ਕੋਈ ਵੀ ਪੁਰਾਣਾ ਦੁਪੱਟਾ ਕਿਸੇ ਵੀ ਕਲਰ ਦਾ, ਤੁਸੀਂ ਉਹਦੇ ਨਾਲ ਪਲੇਨ ਦੁਪੱਟਾ ਨਹੀਂ ਲੈਣਾ ਚਾਹੁੰਦੇ, ਤੁਸੀਂ ਇੱਦਾਂ ਦਾ ਪ੍ਰਿੰਟਡ ਦੁਪੱਟਾ ਕਿਸੇ ਵੀ ਕਲਰ ਦਾ ਸੂਟ ਉਹਦੇ ਨਾਲ ਮੈਚ ਕਰਕੇ ਬਣਾ ਸਕਦੇ ਹੋ। ਹੁਣ ਇਹ ਜੀ ਮੈਂ ਮੂਰੀਆਂ 'ਤੇ ਡਿਜ਼ਾਈਨ ਬਣਾਇਆ, ਪਰ ਪਹਿਲਾਂ ਮੈਂ ਇੱਕ ਵੱਖਰੇ ਕੱਪੜੇ 'ਤੇ ਡਿਜ਼ਾਈਨ ਬਣਾ ਕੇ ਸੇਮ ਕਲਰ ਦੇ ਸਲਵਾਰ ਵਾਲੇ 'ਤੇ ਉਹ ਮੂਹਰੀਆਂ ਦੇ ਉੱਤੇ ਮੈਂ ਅਟੈਚ ਕਰਾਂਗੀ, ਕਿਉਂਕਿ ਜਿਸ ਤਰ੍ਹਾਂ ਮੈਂ ਮੂਹਰੀ ਬਣਾਉਣਾ ਚਾਹੁੰਦੀ ਹਾਂ ਉਸ ਤਰ੍ਹਾਂ ਜੇ ਆਪਾਂ ਮੂਹਰੀ ਦੇ ਬਣਾਵਾਂਗੇ ਤਾਂ ਉੱਥੇ ਸਲਵਾਰ ਦੇ ਉੱਤੇ ਧਾਗੇ ਨਿਕਲ ਜਾਣਗੇ। ਉੱਥੇ ਧਾਗੇ ਨਾ ਹੋਣ ਕਰਕੇ ਆਪਾਂ ਅਲੱਗ ਵੱਖਰੀ ਮੂਹਰੀ ਬਣਾ ਕੇ ਉਹਦੇ ਉੱਤੇ ਅਟੈਚ ਕਰ ਦਾਂਗੇ। ਸਿਰਫ ਆਪਾਂ ਦੋ ਹੀ ਸਿਉਣਾ ਲਗਾਵਾਂਗੇ। ਸਾਨੂੰ ਸਾਲ ਦੋ ਸਾਲ ਬਾਅਦ ਇਹ ਡਿਜ਼ਾਈਨ ਨਾ ਚੰਗਾ ਲੱਗੇ ਤਾਂ ਅਸੀਂ ਉਹਨੂੰ ਉਤਾਰ ਦਾਂਗੇ, ਰਿਮੂਵ ਕਰ ਦਾਂਗੇ, ਸੌਖਾ ਹੋਊ, ਕਿਉਂਕਿ ਇਹ ਡਿਜ਼ਾਈਨ ਉਧੇੜਨਾ ਬਹੁਤ ਔਖਾ, ਉਧੜਦਾ ਨਹੀਂ। ਅਤੇ ਇਹਨੂੰ ਡਿਜ਼ਾਈਨ ਨੂੰ ਅਸੀਂ ਰਿਮੂਵ ਕਰ ਦਾਂਗੇ ਜਾਂ ਦੋ ਅਸੀਂ ਸਿਲਾਈਆਂ ਲਗਾ ਕੇ ਉਹਨੂੰ ਫਿਨਿਸ਼ ਕਰਾਂਗੇ। ਅਤੇ ਉਹ ਡਿਜ਼ਾਈਨ ਤੁਹਾਨੂੰ ਨਹੀਂ ਚੰਗਾ ਲੱਗਦਾ, ਸਾਲ ਦੋ ਸਾਲ ਬਾਅਦ ਤੁਸੀਂ ਉਸ ਮੂਹਰੀ ਦੇ ਸਲਵਾਰ ਦੇ ਉੱਤੇ ਦੁਬਾਰਾ ਮੂਹਰੀ ਨਵੀਂ ਬਣਾ ਸਕਦੇ ਹੋ। ਹੁਣ ਇਹ ਜਿਹੜੀ ਸਲਵਾਰ ਦੀ ਆਪਾਂ ਕਟਿੰਗ ਕੀਤੀ ਹੈ, ਇਹਦੇ ਬਾਰੇ ਵੀ ਮੈਂ ਤੁਹਾਨੂੰ ਨਾਲ ਹੀ ਦੱਸ ਦਿਆਂ ਕਿ ਮੈਂ ਇਹਦੇ 'ਚ ਕੁੰਦੇ ਪੌਂਚੇ ਅਲੱਗ ਤੋਂ ਨਹੀਂ ਪਾਏ, ਸਿਰਫ ਆਪਾਂ ਇਹਨੂੰ ਕੱਪੜੇ ਨੂੰ ਡਬਲ ਕਰਕੇ ਉਹਦੀ ਕਟਿੰਗ ਕੀਤੀ ਹੈ। ਇਹਦੇ 'ਚ ਕੋਈ ਸਿਲਾਈ ਨਹੀਂ ਐਕਸਟਰਾ, ਸਿਰਫ ਇੱਕ ਆਸਣ ਦੀ ਸਿਲਾਈ ਲਗਾਉਣੀ ਆ ਆਪਾਂ, ਹੋਰ ਕੋਈ ਸਿਲਾਈ ਨਹੀਂ ਲਗਾਉਣੀ। ਅਤੇ ਇਹਦੇ ਬਾਰੇ ਵੀ ਮੈਂ ਦੱਸ ਦਿਆਂਗੀ ਕਿ ਪੌਂਚਾ ਕਿਉਂ ਉੱਠਦਾ। ਥੋੜ੍ਹਾ ਜਿਹਾ ਆਪਾਂ ਨੂੰ ਇਹਦਾ ਇੱਕ ਪੌਂਚਾ ਥੋੜ੍ਹਾ ਵੱਡਾ ਰੱਖਣਾ। ਅਤੇ ਇਹ ਦੇਖੋ, ਆਪਾਂ ਉਹੀ ਤੁਹਾਨੂੰ ਮੈਂ ਦਿਖਾ ਰਹੀ ਹਾਂ ਕਿ ਮੈਂ ਕੋਈ ਅਲੱਗ ਤੋਂ ਪੌਂਚਾ ਨਹੀਂ ਪਾਇਆ, ਸਿਰਫ ਉਹਨੂੰ ਡਬਲ ਕਰਕੇ ਕੰਨੀਆਂ ਵਾਲਾ ਪਾਸਾ ਆਪਣੇ ਵਾਲੇ ਪਾਸੇ ਕਰਕੇ ਅਤੇ ਆਪਾਂ ਡਬਲ ਕਾਟ ਕੱਟ ਦੇਣੀ ਆ। ਦੋਨੇ ਪੌਂਚੇ ਇਕੱਠੇ ਕਰਕੇ ਕੱਟ ਲਓ। ਅਤੇ ਜਿਹੜਾ ਉਹਦੇ 'ਚੋਂ ਕੱਪੜਾ ਸਾਈਡ ਤੋਂ ਕਾਟ ਵਾਲਾ ਬਚੇਗਾ, ਉਹਦੇ ਬਾਰੇ ਵੀ ਮੈਂ ਤੁਹਾਨੂੰ ਦੱਸ ਦਿਆਂਗੀ ਕਿ ਉਹਦਾ ਆਪਾਂ ਕੀ ਕਰਨਾ। ਅਤੇ ਪੌਂਚਾ ਬਣਾ ਕੇ ਆਪਾਂ ਸਿਲਾਈ ਫਿਕਸ ਕਰਨੀ ਆ ਅਤੇ ਜਿਹੜਾ ਪੌਂਚੇ ਦੇ ਉੱਤੇ ਕੱਪੜਾ, ਉੱਥੋਂ ਆਪਾਂ ਕਿੱਥੋਂ ਕਾਟ ਪਾਉਣੀ ਆ ਤਾਂ ਕਿ ਸਾਡੀ ਸਲਵਾਰ ਬਿਲਕੁਲ ਖੜ੍ਹੀ ਰਹੇ ਅਤੇ ਉਹਦਾ ਪੌਂਚਾ ਬਿਲਕੁਲ ਸਿੱਧਾ ਰਹੇ ਅਤੇ ਪਿੱਛੋਂ ਸਾਡੀ ਅੱਡੀ ਵੀ ਨਾ ਨੰਗੀ ਹੋਵੇ, ਕਿਉਂਕਿ ਜਿਹੜੀਆਂ ਯੰਗ ਕੁੜੀਆਂ ਨੇ ਉਹ ਤਾਂ ਉੱਚੀ ਅੱਡੀ ਤੋਂ ਵੀ ਸਲਵਾਰ ਪਾ ਲੈਂਦੀਆਂ ਨੇ, ਸੋਹਣੀ ਵੀ ਲੱਗਦੀ ਆ। ਕਈ ਭੈਣਾਂ ਨਹੀਂ ਪਸੰਦ ਕਰਦੀਆਂ ਕਿ ਉਹਨਾਂ ਦਾ ਗਿੱਟਾ ਨਜ਼ਰ ਆਵੇ, ਸਲਵਾਰ ਥੋੜ੍ਹੀ ਜਿਹੀ ਪਿੱਛੋਂ ਉੱਚੀ ਚੱਕੀ ਜਾਵੇ। ਇਹਦੇ ਲਈ ਮੈਂ ਤੁਹਾਨੂੰ ਜਿਹੜੀ ਪੌਂਚੇ ਦੇ ਉੱਤੇ ਕਾਟ ਪੈਂਦੀ ਆ ਉਹਦੇ ਬਾਰੇ ਵੀ ਦੱਸਾਂਗੀ ਕਿ ਕਿੰਨੇ ਇੰਚ ਪਾਉਣੀ ਆ, ਤਾਂ ਕਿ ਸਾਡੀ ਜਿਹੜੀ ਸਲਵਾਰ ਹੈ ਉਹ ਕਿੰਨੀ ਲੰਬੀ ਚਾਹੀਦੀ ਆ ਪਿੱਛੋਂ ਅਤੇ ਫਰੰਟ ਤੋਂ ਪੌਂਚੇ ਤੋਂ ਕਿੰਨੀ ਚਾਹੀਦੀ ਆ। ਜਿਹੜੀ ਮੈਂ ਸਲਵਾਰ ਬਣਾ ਰਹੀ ਹਾਂ ਇਹਦੀ ਲੰਬਾਈ 38 ਇੰਚ ਹੈ ਜੀ। ਅਤੇ ਇਸ ਤਰ੍ਹਾਂ ਆਪਾਂ ਮੂਹਰੀ ਜਿਹੜੀ ਇਹਦੇ 'ਤੇ ਬਣਾ ਕੇ ਉੱਪਰ ਫਿਕਸ ਕਰਾਂਗੇ। ਪੂਰੀ ਆਪਾਂ ਸਲਵਾਰ ਦੀ ਲੰਬਾਈ ਲੈ ਚੁੱਕੇ ਆ ਅਤੇ ਆਪਾਂ ਅਲੱਗ ਤੋਂ ਇਹਦੇ 'ਤੇ ਨਹੀਂ ਡਿਜ਼ਾਈਨ ਜਿਹੜਾ ਬਣਾਉਣਾ ਉਹ ਉਹੀ ਇਹਦੇ 'ਤੇ ਫਿਕਸ ਕਰਨਾ। ਅਤੇ ਜਿਹੜੀ ਆਪਾਂ ਸਲਵਾਰ ਮੂਹਰਿਓਂ ਕਟਿੰਗ ਕਰਨੀ ਆ ਉਹਦੀ ਆਪਾਂ ਜੀ 2.5 ਇੰਚ ਦੀ ਕਾਟ ਪਾਵਾਂਗੇ ਤਾਂ ਕਿ ਸਾਡੀ ਸਲਵਾਰ ਪੌਂਚੇ ਤੋਂ ਉੱਪਰ ਨਾ ਉੱਠ ਸਕੇ। ਅਤੇ ਜਿਹੜਾ ਹੁਣ ਆਪਾਂ ਇਹਦੇ ਨਾਲ ਧਾਗਾ ਲਾਇਆ, ਜਿਹੜੀਆਂ ਮੈਂ ਤੁਹਾਨੂੰ ਪਹਿਲਾਂ ਸ਼ੁਰੂ 'ਚ ਰੀਲ ਦਿਖਾਈਆਂ, ਤਿੰਨ ਰੀਲ ਆਪਾਂ ਇਕੱਠੀਆਂ ਕਰਕੇ ਇਹਦੇ 'ਚ ਧਾਗਾ ਪਾਉਣਾ। ਤਿੰਨ ਰੀਲਜ਼ ਮੂਹਰੀ 'ਤੇ ਡਿਜ਼ਾਈਨ ਬਣਾਉਣ ਵਾਸਤੇ, ਕਿਉਂਕਿ ਜੇ ਆਪਾਂ ਸਿੰਗਲ ਡਿਜ਼ਾਈਨ ਬਣਾਉਂਦੇ ਹਾਂ, ਸਿੰਗਲ ਰੀਲ ਦਾ ਧਾਗੇ ਦਾ ਡਿਜ਼ਾਈਨ ਬਣਾਉਂਦੇ ਹਾਂ ਤਾਂ ਓਨਾ ਉਹ ਉੱਭਰ ਕੇ ਨਹੀਂ ਆਉਂਦਾ। ਜੇ ਆਪਾਂ ਥੋੜ੍ਹਾ ਜਿਹਾ ਉੱਭਰ ਕੇ, ਜਿਵੇਂ ਕਿ ਸਾਡੇ 'ਤੇ ਲੱਗੇ ਕਿ ਪੌਂਚੇ 'ਤੇ ਕਢਾਈ ਹੋਈ ਆ, ਕੋਈ ਡਿਜ਼ਾਈਨ ਬਣਿਆ, ਤਾਂ ਸਾਨੂੰ ਤਿੰਨ ਰੀਲਜ਼, ਚਾਰ ਵੀ ਮੈਂ ਚਲਾ ਲੈਂਦੀ ਹਾਂ, ਤਿੰਨ ਵੀ ਚਲਾ ਲੈਂਦੀ ਹਾਂ। ਆਹ ਦੇਖੋ ਜੀ, ਤਿੰਨ ਰੀਲਜ਼ ਆਪਣੇ ਸੇਮ ਕਲਰ ਦੀਆਂ ਨੇ, ਜਿਹੜਾ ਸ਼ਰਟ 'ਤੇ ਵਰਕ ਹੋਇਆ ਹੋਇਆ ਉਹਦੇ ਨਾਲ ਦਾ ਆਪਾਂ ਥਰੈਡ ਹੁਣ ਇਹਦੇ 'ਤੇ ਪੌਂਚੇ 'ਤੇ ਚਲਾਵਾਂਗੇ ਅਤੇ ਉਹਦੇ ਬਾਰੇ ਵੀ ਮੈਂ ਤੁਹਾਨੂੰ ਜਾਣਕਾਰੀ ਦੇ ਰਹੀ ਹਾਂ। ਇਹੀ ਮਸ਼ੀਨ ਦੇ ਥਰੂ ਸਾਰੇ ਡਿਜ਼ਾਈਨ ਬੜੇ ਅੱਛੇ ਬਣ ਜਾਂਦੇ ਨੇ। ਇਹ ਥੋੜ੍ਹੀ ਜਿਹੀ ਡਿਜ਼ਾਈਨ ਘੱਟ ਨੇ, ਇਸ ਤੋਂ ਜ਼ਿਆਦਾ ਡਿਜ਼ਾਈਨ ਵਾਲੀਆਂ ਮਸ਼ੀਨਾਂ ਵੀ ਮਾਰਕੀਟ 'ਚ ਹੈਗੀਆਂ ਨੇ, ਉਹ ਥੋੜ੍ਹੀਆਂ ਮਹਿੰਗੀਆਂ ਨੇ। ਇਹ ਤੁਹਾਨੂੰ 15,000 ਦੀ ਰੇਂਜ 'ਚ ਥੱਲੇ ਉੱਤੇ ਮਸ਼ੀਨ ਮਿਲ ਜਾਏਗੀ। ਅਤੇ ਜਿਹੜੀਆਂ ਭੈਣਾਂ ਘਰ ਸਲਵਾਰਾਂ ਸਿਉਂਦੀਆਂ ਨੇ ਜਾਂ ਘਰ ਆਪਣਾ ਉਹਨਾਂ ਦਾ ਬੁਟੀਕ ਦਾ ਕੰਮ ਹੈ, ਅਤੇ ਉਹ ਇਹਦੇ ਨਾਲ ਮੂਹਰੀਆਂ ਪੌਂਚੇ ਬੜੇ ਅੱਛੇ ਬਣਾ ਸਕਦੀਆਂ ਨੇ ਔਰ ਬਹੁਤ ਜਲਦੀ ਬਣਦੇ ਨੇ। ਜੇ ਤੁਸੀਂ ਕੋਈ ਹੈਵੀ ਡਿਜ਼ਾਈਨ ਲਾਉਂਦੇ ਹੋ, ਥੋੜ੍ਹਾ ਉਹਨੂੰ ਟਾਈਮ ਲੱਗਦਾ, ਨਹੀਂ ਅਦਰਵਾਈਜ਼ ਜਿਹੜੀ ਦੂਜੀ ਮਸ਼ੀਨ 'ਤੇ ਆਪਾਂ ਮੂਹਰੀ ਬਣਾਉਂਦੇ ਹਾਂ ਉਹਦੇ ਨਾਲੋਂ ਜੇ ਇਹਦੇ 'ਤੇ ਮੂਹਰੀ ਬਣਾਉਂਦੇ ਹਾਂ ਤੁਹਾਨੂੰ ਅੱਧਾ ਟਾਈਮ ਲੱਗਦਾ, ਤੁਹਾਡਾ ਟਾਈਮ ਵੀ ਸੇਵ ਹੁੰਦਾ ਅਤੇ ਤੁਹਾਨੂੰ ਇਹਦੇ ਵਿੱਚ ਹੀ ਇੱਕ ਪੀਕੋ ਦਾ ਆਪਸ਼ਨ ਵੀ ਮਿਲਦਾ, ਬਟਨ ਲਾਉਣ ਦਾ ਆਪਸ਼ਨ ਵੀ ਮਿਲਦਾ, ਜਿੱਪ ਲਾਉਣ ਦਾ ਵੀ ਆਪਸ਼ਨ ਮਿਲਦਾ, ਸਾਰੇ ਆਪਸ਼ਨ ਇਹਦੇ ਵਿੱਚ ਨੇ।
ਮੈਂ ਤੁਹਾਨੂੰ ਇਹਦੇ ਨਾਲ ਪੀਕੋ ਕਰਕੇ ਵੀ ਦਿਖਾਵਾਂਗੀ, ਕਿਉਂਕਿ ਜਦੋਂ ਮੈਂ ਸਲਵਾਰ ਕੱਟੀ ਆ ਤਾਂ ਸਿਰਫ ਉਹਦੀ ਜਿਹੜੀ ਪਿੱਛੇ ਵਾਲੀ ਸਿਲਾਈ ਆ ਉਹਦੇ ਉੱਤੇ ਆਪਾਂ ਕਰਨੀ ਹੈ, ਉਹਨੂੰ ਕੋਈ ਪੀਕੋ ਨਹੀਂ ਕਰਨਾ। ਸਿਰਫ ਜਿਹੜੀ ਉੱਪਰ ਬੈਲਟ ਜਿੱਥੇ ਜੜਨੀ ਆ, ਸਿਰਫ ਇੱਕ ਉਹ ਆਪਾਂ ਪੀਕੋ ਕਰਨੀ ਆ। ਉਹ ਮੈਂ ਤੁਹਾਨੂੰ ਇਹਦੇ 'ਤੇ ਪੀਕੋ ਕਰਕੇ ਵੀ ਦਿਖਾਵਾਂਗੀ। ਇਹ ਆਪਾਂ ਆਪਣੀ ਇਹਦੇ 'ਤੇ ਮੂਹਰੀ ਬਣਾ ਲਈ ਹੈ। ਇਹ ਹੁਣ ਰੱਖਿਆ ਹੋਇਆ ਤਾਂ ਤੁਹਾਨੂੰ ਸ਼ਾਇਦ ਕਲਰ ਅਲੱਗ ਲੱਗੇ, ਪਤਾ ਨਹੀਂ ਕਿਉਂ ਵੀਡੀਓ 'ਚ ਨਜ਼ਰ ਅਲੱਗ ਆਉਂਦਾ, ਪਰ ਆਪਾਂ ਸੇਮ ਰੀਲਜ਼ ਲਾਈਆਂ ਨੇ। ਐਕਚੁਅਲੀ ਦੇਖਣ ਵਿੱਚ ਅਲੱਗ ਨਹੀਂ ਲੱਗਦਾ, ਵੀਡੀਓ ਵਿੱਚ ਬਣਨ ਕਰਕੇ ਥੋੜ੍ਹਾ ਕਲਰ ਦਾ ਡਿਫਰੈਂਸ ਆ ਰਿਹਾ। ਇਹ ਇਸ ਤਰ੍ਹਾਂ ਆਪਾਂ ਦੋ ਮੂਹਰੀਆਂ ਬਣਾ ਲਈਆਂ ਅਤੇ ਫਿਰ ਇਹਨੂੰ ਆਪਾਂ ਉੱਪਰੋਂ ਥੋੜ੍ਹਾ ਧਾਗੇ ਦੀ ਕਟਿੰਗ ਕਰਕੇ ਫਿਨਿਸ਼ਿੰਗ ਕਰ ਲੈਣੀ ਹੈ, ਨੀਚੇ ਵੀ ਕਟਿੰਗ ਕਰ ਲੈਣੀ ਹੈ ਧਾਗੇ ਦੀ ਫਿਨਿਸ਼ਿੰਗ ਕਰਕੇ, ਅਤੇ ਫਿਰ ਇਹਨੂੰ ਆਪਾਂ ਮੂਹਰੀ 'ਤੇ ਡਿਜ਼ਾਈਨ ਇਹਦਾ ਬਣਾਉਣਾ। ਇਸ ਤਰ੍ਹਾਂ ਦੇ ਇਸ ਮਸ਼ੀਨ ਦੇ ਵਿੱਚ ਕਿੰਨੇ ਹੀ ਡਿਜ਼ਾਈਨ ਨੇ, ਤੁਸੀਂ ਜਿਹੜੇ ਮਰਜ਼ੀ ਡਿਜ਼ਾਈਨ ਬਣਾ ਲਓ, ਬਹੁਤ ਅੱਛੇ ਲੱਗਦੇ ਨੇ, ਬਹੁਤ ਅੱਛੀਆਂ ਮੂਹਰੀਆਂ ਬਣਦੀਆਂ ਨੇ। ਜਿਹੜੀ ਮੈਂ ਕੱਲ੍ਹ ਪਰਸੋਂ ਇੱਕ ਹੋਰ ਵੀਡੀਓ ਪਾਵਾਂਗੀ, ਉਹਦੇ ਵਿੱਚ ਮੈਂ ਤੁਹਾਨੂੰ ਹੋਰ ਮੂਹਰੀਆਂ ਦੇ ਡਿਜ਼ਾਈਨ ਅਤੇ ਸ਼ਰਟਾਂ ਦੇ ਘੇਰਿਆਂ 'ਤੇ ਅਤੇ ਬਾਹਾਂ ਦੇ ਘੇਰਿਆਂ 'ਤੇ ਕਿੱਦਾਂ ਦੇ ਡਿਜ਼ਾਈਨ ਬਣਾਏ ਵੇ, ਉਹ ਵੀ ਤੁਹਾਡੇ ਨਾਲ ਮੈਂ ਸ਼ੇਅਰ ਕਰਾਂਗੀ। ਪਰ ਫਿਲਹਾਲ ਅੱਜ ਵੀਡੀਓ ਲੰਬੀ ਹੋ ਰਹੀ ਹੈ, ਇਸ ਕਰਕੇ ਮੈਂ ਤੁਹਾਡੇ ਨਾਲ ਸਿਰਫ ਬਲੈਕ ਸੂਟ ਦੀ ਹੀ ਮੇਨ ਜਾਣਕਾਰੀ ਤੁਹਾਨੂੰ ਦੇ ਰਹੀ ਹਾਂ ਕਿ ਇਹ ਮਸ਼ੀਨ ਨਾਲ ਬਹੁਤ ਸੌਖਾ ਕੰਮ ਹੁੰਦਾ, ਓਵਰਲੌਕ ਵੀ ਕਰ ਦਿੰਦੀ ਹੈ ਅਤੇ ਇਹਦੇ ਨਾਲ ਪੀਕੋ ਵੀ ਹੁੰਦੀ ਹੈ। ਤੁਸੀਂ ਆਪਣਾ ਦੁਪੱਟਾ ਪੀਕੋ ਕਰਨਾ ਜਾਂ ਆਪਣੀ ਜਿਹੜੀ ਸਲਵਾਰ ਦੀ ਕੋਈ ਜਿਹਦੇ ਧਾਗੇ ਨਿਕਲਦੇ ਆ, ਉਹ ਵੀ ਪਹਿਲਾਂ ਤੁਸੀਂ ਪੀਕੋ ਕਰਕੇ ਇਹਨੂੰ ਬੜਾ ਸੋਹਣੀ ਫਿਨਿਸ਼ਿੰਗ ਦੇ ਸਕਦੇ ਹੋ। ਇਸ ਤਰ੍ਹਾਂ ਦੀਆਂ ਮੂਹਰੀਆਂ ਬਣਾਉਣ ਲਈ ਤੁਸੀਂ ਇਹਦੇ 'ਚ ਕਿੰਨੇ ਡਿਜ਼ਾਈਨ ਨੇ, ਹਰੇਕ ਦੋ ਦੋ ਧਾਗੇ ਵੀ ਲਗਾ ਕੇ ਬਣਾ ਸਕਦੇ ਹੋ। ਕੱਲ੍ਹ ਤੁਹਾਡੇ ਨਾਲ ਮੈਂ ਸ਼ੇਅਰ ਕਰਾਂਗੀ ਦੋ ਦੋ ਧਾਗਿਆਂ ਵਾਲੀਆਂ ਮੂਹਰੀਆਂ, ਤਿੰਨ ਤਿੰਨ ਧਾਗੇ, ਮਲਟੀ ਕਲਰ ਮੈਂ ਧਾਗੇ ਲਗਾ ਕੇ ਕਿਵੇਂ ਮੂਹਰੀਆਂ ਬਣਾਈਆਂ ਨੇ। ਅਤੇ ਆਪਾਂ ਬੁਕਰਮ ਥੱਲੇ ਪਾਸੇ ਰੱਖੀ ਹੈ ਜੀ, ਇਹਦੇ ਉੱਪਰਲੇ ਪਾਸੇ ਡਿਜ਼ਾਈਨ ਬਣਾਇਆ, ਕਿਉਂਕਿ ਜੇ ਥੱਲੇ ਵੀ ਕੱਪੜਾ ਲਾਉਂਦੇ ਹਾਂ ਬਹੁਤ ਮੋਟਾ ਹੋ ਜਾਂਦਾ। ਇਹ ਸਾਰੇ ਡਿਜ਼ਾਈਨ ਇਹਦੇ ਨਾਲ ਹੀ ਬਣੇ ਆ। ਤੁਸੀਂ ਸਿੰਪਲ ਥਰੈਡ ਚਲਾ ਕੇ ਦੋ ਦੋ ਤਿੰਨ ਤਿੰਨ ਧਾਗੇ ਲਗਾ ਕੇ ਮੂਹਰੀਆਂ ਦੇ ਇੱਦਾਂ ਦੇ ਡਿਜ਼ਾਈਨ ਬਣਾ ਸਕਦੇ ਹੋ। ਇਹ ਆਪਾਂ ਇਹਦੇ 'ਤੇ ਮੂਹਰੀ ਫਿਨਿਸ਼ ਕਰਤੀ, ਇਹਨੂੰ ਆਪਾਂ ਇਹਦੇ ਨਾਲ ਫਿਕਸ ਕਰ ਦੇਣਾ ਅਤੇ ਇਹਨੂੰ ਮੈਂ ਤੁਹਾਨੂੰ ਸਲਵਾਰ ਨੂੰ ਪਹਿਨ ਕੇ ਵੀ ਦਿਖਾਵਾਂਗੀ ਕਿ ਇਹਦਾ ਪੌਂਚਾ ਬਿਲਕੁਲ ਖੜ੍ਹਾ ਰਹਿੰਦਾ ਅਤੇ ਪਿੱਛੋਂ ਅੱਡੀ ਤੋਂ ਇਹ ਸਲਵਾਰ ਬਿਲਕੁਲ ਨਹੀਂ ਚੱਕੀ ਜਾਂਦੀ। ਇਹ ਹਰ ਕੋਈ ਪੁੱਛਦਾ ਕਿ ਤੁਸੀਂ ਕਿੱਥੋਂ ਬਣਾਇਆ, ਕਿੱਦਾਂ ਦੇ ਡਿਜ਼ਾਈਨ ਬਣਾਏ ਨੇ, ਕਿਵੇਂ ਬਣਾਇਆ। ਜਿਹੜੀਆਂ ਮੇਰੀਆਂ ਭੈਣਾਂ ਜ਼ਿਆਦਾ ਅਫੋਰਡ ਨਹੀਂ ਕਰ ਸਕਦੀਆਂ, ਇਹ ਮਸ਼ੀਨ ਤੁਹਾਨੂੰ ਐਮਾਜ਼ੋਨ 'ਤੇ, ਹੋਰ ਸ਼ੋਪਸ 'ਤੇ ਕਿਸ਼ਤਾਂ 'ਤੇ ਵੀ ਮਿਲ ਜਾਂਦੀ ਹੈ, ਜੇ ਕਿਸੇ ਨੇ ਕਿਸ਼ਤਾਂ 'ਤੇ ਲੈਣੀ ਹੋਵੇ। ਅਤੇ ਇਹਦੇ ਨਾਲ ਜੇ ਤੁਸੀਂ ਇਸ ਤਰ੍ਹਾਂ ਦੀ ਸਲਵਾਰ ਦੀ ਮੂਹਰੀ ਦਾ ਪੌਂਚਾ ਬਣਾਉਣਾ, ਤੁਸੀਂ 500 ਤੋਂ 700-800 ਰੁਪਏ ਤੱਕ ਪਰ ਚਾਰਜ ਵੀ ਕਰ ਸਕਦੇ ਹੋ ਇਕੱਲੀ ਸਲਵਾਰ ਦਾ ਪੌਂਚਾ ਬਣਾਉਣ ਦਾ ਡਿਜ਼ਾਈਨ, ਕਿਉਂਕਿ ਇਹਦੇ ਨਾਲ ਤੁਹਾਡੀ ਆਮਦਨ 'ਚ ਵੀ ਵਾਧਾ ਹੁੰਦਾ। ਜਿਨ੍ਹਾਂ ਨੇ ਆਪਣਾ ਬਿਜ਼ਨਸ ਸ਼ੁਰੂ ਕਰਨਾ ਉਹ ਵੀ ਕਰ ਸਕਦੇ ਆ। ਦੇਖੋ, ਆਪਾਂ ਤੁਹਾਨੂੰ ਮੈਂ ਸਲਵਾਰ ਦਿਖਾ ਰਹੀ ਹਾਂ, ਇਹਦੀ ਆਪਾਂ ਲੈਂਥ ਕਿੰਨੀ ਰੱਖੀ ਆ। ਅਤੇ ਉਸ ਤੋਂ ਬਾਅਦ ਜਿੱਧਰ ਇੰਚੀ ਟੇਪ ਰੱਖਿਆ ਪੌਂਚੇ ਤੇ ਇੱਧਰਲੇ ਪਾਸਿਓਂ ਆਪਾਂ ਉੱਪਰ ਇੱਥੋਂ ਜਿੱਥੋਂ ਮੈਂ ਹੱਥ ਰੱਖਿਆ ਹੋਇਆ, ਇੱਥੋਂ ਆਪਾਂ ਕਟਿੰਗ ਕਰਨੀ ਆ। 2.5 ਇੰਚ ਪੌਂਚਾ ਜਿੱਥੇ ਤੱਕ ਤੁਹਾਡੀ ਸਲਵਾਰ ਦੀ ਮੂਹਰੀ ਆਉਂਦੀ, ਮੂਹਰੀ ਤੋਂ ਲੈ ਕੇ ਸਿੱਧਾ ਪੌਂਚਾ 2.5 ਇੰਚ ਤੱਕ ਆਪਾਂ ਉੱਪਰੋਂ ਕਟਿੰਗ ਕਰ ਦੇਣੀ ਆ ਜੀ। ਇਸ ਤਰ੍ਹਾਂ ਤੁਸੀਂ ਲੈਸ ਲਾ ਕੇ ਵੀ ਮੂਹਰੀਆਂ ਦੇ ਡਿਜ਼ਾਈਨ ਬਣਾ ਸਕਦੇ ਹੋ। ਇਹ ਲੇਸ ਆ, ਲੇਸ ਨਾਲ ਸਿੰਪਲ ਮਸ਼ੀਨ ਆ, ਜਿਨ੍ਹਾਂ ਕੋਲ ਇਸ ਤਰ੍ਹਾਂ ਦੀ ਮਸ਼ੀਨ ਨਹੀਂ ਉਹਦੇ ਨਾਲ ਇਹ ਡਿਜ਼ਾਈਨ ਬਣ ਜਾਂਦੇ ਨੇ। ਅਤੇ ਇਹ ਆਪਾਂ 35 ਜਿਹੜੀ 36 ਇੰਚ ਦੀ ਸਲਵਾਰ ਦੀ ਆਪਾਂ ਕਟਿੰਗ ਕੀਤੀ ਸੀ ਅਤੇ ਮੂਹਰੀ ਜੜ ਕੇ ਇਹ 35.5 ਦੇ ਆਸ-ਪਾਸ ਹੈਗੀ ਆ। ਅਤੇ ਇੱਥੋਂ ਆਪਾਂ ਜਿੱਥੇ ਮੈਂ ਇੰਚੀ ਟੇਪ ਰੱਖਿਆ, ਇੱਥੋਂ ਤੋਂ ਲੈ ਕੇ 8, 9, 9, 9.5, 8, 8.5, ਜਿੰਨਾ ਕੁ ਤੁਹਾਡਾ ਪਹੁੰਚ ਆ ਉਹਦੇ ਅਕੋਰਡਿੰਗਲੀ ਤੁਸੀਂ ਇੱਥੋਂ 2.5 ਇੰਚ ਦੀ ਕਾਟ ਪਾ ਦੇਣੀ ਆ। 2.5 ਇੰਚ ਦੀ ਕਾਟ ਪੌਂਚੇ ਦੇ ਉੱਪਰੋਂ ਜਿੱਥੋਂ ਆਪਾਂ ਬੈਲਟ ਜੜਨੀ ਆ ਉੱਧਰ ਨੂੰ ਟੇਢੀ ਕਾਟ ਪਾ ਦੇਣੀ ਆ ਜੀ। ਅਤੇ ਆਹ ਜਿਹੜਾ ਕੱਪੜਾ ਬਚਿਆ, ਜਿਹੜਾ ਸਾਈਡ ਤੋਂ ਕਾਟ ਵਾਲਾ ਸਲਵਾਰ ਚੋਂ ਬਚਿਆ ਸੀ, ਇਹਨੂੰ ਆਪਾਂ ਕਟਿੰਗ ਕਰਕੇ ਜੋੜ ਪਾ ਕੇ ਬੈਲਟ ਵਿੱਚ ਪਾਵਾਂਗੇ। ਤੁਸੀਂ ਕਿਸੇ ਤਰ੍ਹਾਂ ਦੀ ਸਲਵਾਰ ਪਾਉਣੀ ਆ, ਕਿਸੇ ਤਰ੍ਹਾਂ ਦਾ ਡਿਜ਼ਾਈਨ ਬਣਾਉਣਾ, ਸਿਰਫ ਇੱਕੋ ਹੀ ਧਿਆਨ ਰੱਖਣਾ ਜੇ ਤੁਸੀਂ ਹਲਕੀ ਸਲਵਾਰ ਬਣਾਉਣੀ ਹੈ, ਕਿਉਂਕਿ ਇਹ ਬਲੈਕ ਸਲਵਾਰ ਮੈਂ ਸਿਰਫ 2 ਮੀਟਰ ਕੱਪੜੇ 'ਚ ਬਣਾਈ ਹੈ, ਈਵਨ ਕਿ 38 ਇਸ ਸਲਵਾਰ ਦੀ ਲੈਂਥ ਹੈ। ਜਿਹੜਾ ਆਹ ਕੱਪੜਾ ਆਪਣਾ ਬਚਿਆ ਬੈਲਟ ਜਦੋਂ ਕਾਟ ਪਾਈ ਆ, ਕਾਟ 'ਚੋਂ ਇਹਦੀ ਆਪਾਂ ਬੈਲਟ ਰੈਡੀ ਕਰਕੇ ਬੈਲਟ ਪਾ ਦੇਣੀ। ਬੈਲਟ ਮੈਂ ਸਿਰਫ ਇਹਦੇ 'ਤੇ 3 ਇੰਚ ਦੀ ਪਾਉਣੀ ਆ ਜੀ, ਜ਼ਿਆਦਾ ਵੱਡੀ ਮੈਂ ਬੈਲਟ ਨਹੀਂ ਪਾਉਂਦੀ ਕਿਉਂਕਿ ਸਾਈਡ ਤੋਂ ਚਾਕਾਂ ਦੇ ਵਿੱਚ ਦੀ ਦਿਖਦੀ ਹੈ, ਬੈਲਟ ਦੀ ਸੀਨ ਨਜ਼ਰ ਆਉਂਦੀ ਹੈ। ਆਹ ਦੇਖੋ ਜੀ, ਹੁਣ ਮੈਂ ਇਹਦੇ 'ਤੇ ਪੀਕੋ ਦਾ ਪੈਰ ਚੜਾਇਆ, ਤੁਹਾਨੂੰ ਮੈਂ ਪੀਕੋ ਕਰਕੇ ਦਿਖਾ ਰਹੀ ਹਾਂ। ਇਹ ਵੀ ਚੈੱਕ ਕਰ ਲਓ, ਜਿਨ੍ਹਾਂ ਭੈਣਾਂ ਨੇ ਮਸ਼ੀਨ ਨਹੀਂ ਕਦੇ ਵਰਤੀ ਜਾਂ ਕਦੇ ਨਹੀਂ ਇਹਦੇ ਬਾਰੇ ਕੁਛ ਜਾਣਕਾਰੀ ਹੈਗੀ ਉਹਦੇ ਬਾਰੇ ਦਿਖਾ, ਕਿਉਂਕਿ ਜਿਹੜੀ ਉੱਪਰਲੀ ਸਿਲਾਈ ਜਿਹਦੇ 'ਤੇ ਆਪਾਂ ਬੈਲਟ ਜੜਨੀ ਆ ਸਿਰਫ ਉਹੀ ਇਹਦਾ ਸਲਵਾਰ ਦੀ ਆਪਾਂ ਪੀਕੋ ਕਰ ਰਹੇ ਹਾਂ ਤਾਂ ਕਿ ਆਪਾਂ ਨੂੰ ਓਵਰਲੌਕ ਕਰਨ ਦੀ ਵੀ ਜ਼ਰੂਰਤ ਨਾ ਪਵੇ। ਅਤੇ ਬੈਲਟ ਵਾਲੀ ਨੂੰ ਮੈਂ ਅਲੱਗ ਪੀਕੋ ਕਰ ਲੈਣਾ ਅਤੇ ਇਹਨੂੰ ਮੈਂ ਅਲੱਗ ਪੀਕੋ ਕਰ ਲੈਣਾ। ਅਤੇ ਜੇ ਆਪਾਂ ਜਿਹੜੇ ਬੈਲਟ ਵਿੱਚ ਵੀ ਚਾਰ ਜੋੜ ਪਾਏ ਆ ਉਹਨੂੰ ਵੀ ਆਪਾਂ ਪੀਕੋ ਕਰ ਲੈਣਾ। ਆਹ ਦੇਖੋ ਜੀ, ਸਲਵਾਰ ਮੈਂ ਤੁਹਾਨੂੰ ਵੀਅਰ ਕਰਕੇ ਦਿਖਾ ਰਹੀ ਹਾਂ। ਸਲਵਾਰ ਦੇ ਬਿਲਕੁਲ ਪੌਂਚਾ ਸਿੱਧਾ ਖੜਾ, ਤੁਹਾਨੂੰ ਮੈਂ ਮੂਵ ਕਰਕੇ ਵੀ ਦਿਖਾਉਂਗੀ ਕਿ ਪਿਛਲੇ ਪਾਸੇ ਅੱਡੀ ਤੋਂ ਬਿਲਕੁਲ ਵੀ ਸਲਵਾਰ ਉੱਠ ਨਹੀਂ ਰਹੀ, ਬਿਲਕੁਲ ਸਟ੍ਰੇਟ ਸਲਵਾਰ ਆ। ਪੌਂਚਾ ਇਹਦਾ ਮੈਂ 8 ਇੰਚ ਰੱਖਿਆ, ਤੁਸੀਂ ਆਪਦੇ ਅਕੋਰਡਿੰਗਲੀ ਪੈਰ ਦੇ ਅਕੋਰਡਿੰਗਲੀ ਰੱਖ ਸਕਦੇ ਹੋ 7 ਇੰਚ, 6 ਇੰਚ, ਜਿੰਨਾ ਵੀ ਤੁਸੀਂ ਪਹਿਨਦੇ ਹੋ। ਨਾਰਮਲੀ ਜੇ ਤੁਸੀਂ 6 ਇੰਚ ਪੌਂਚਾ ਪਾਉਂਦੇ ਹੋ ਤਾਂ ਸਟ੍ਰੇਟ ਸਲਵਾਰ ਜੇ ਇੱਦਾਂ ਦੀ ਬਣਾਉਣੀ ਹੈ ਤਾਂ ਉਹਦਾ ਅੱਧਾ ਪੌਣਾ ਇੰਚ ਪੌਂਚਾ ਜ਼ਿਆਦਾ ਰੱਖੋ ਤਾਂ ਕਿ ਸਲਵਾਰ ਖੜ੍ਹੀ ਵੀ ਲੱਗੇ ਅਤੇ ਨਜ਼ਰ ਆਵੇ, ਤਾਂ ਕਿ ਜੇ ਸਲਵਾਰ ਤੁਹਾਡੇ ਗਿੱਟੇ ਦੇ ਉੱਤੇ ਹੀ ਆ ਕੇ ਰੁਕ ਗਈ ਤਾਂ ਉਹਦੇ ਨਾਲ ਤੁਹਾਡਾ ਗਿੱਟਾ ਨਜ਼ਰ ਆਏਗਾ, ਫਿਰ ਤੁਹਾਡੀ ਸਲਵਾਰ ਉੱਚੀ ਲੱਗੇਗੀ। ਅੱਧਾ ਪੌਣਾ ਇੰਚ ਸਲਵਾਰ ਦਾ ਹੀ ਜਿਹੜਾ ਪੌਂਚਾ ਉਹ ਜ਼ਿਆਦਾ ਰੱਖੋ ਤਾਂ ਕਿ ਤੁਹਾਡਾ ਗਿੱਟਾ ਨਜ਼ਰ ਨਾ ਆਏ, ਸਲਵਾਰ 'ਚ ਤੁਹਾਨੂੰ ਉੱਚੀ ਨਾ ਦੇਖਣ ਵਿੱਚ ਲੱਗੇ। ਸਲਵਾਰ ਹਮੇਸ਼ਾ ਫਰੰਟ ਤੋਂ ਛੋਟੀ ਰੱਖਣੀ ਆ ਆਪਾਂ। ਇਹ ਮੈਂ ਫਰੰਟ ਤੋਂ ਮੇਰੀ 35 ਇੰਚ ਰੈਡੀ ਹੈ ਜੀ, ਪਿਛਲੇ ਸਾਈਡ ਤੋਂ ਮੇਰੀ ਇਹ 38 ਇੰਚ ਤਿਆਰ ਸਲਵਾਰ ਹੈ।
ਇਹ ਤੁਸੀਂ ਹੁਣ ਖੁਦ ਦੇਖ ਸਕਦੇ ਹੋ, ਪੌਂਚੇ ਦੇ ਉੱਤੇ ਬਿਲਕੁਲ ਸਟ੍ਰੇਟ ਖੜ੍ਹੀ ਆ। ਪਿੱਛੇ ਵੀ ਕੋਈ ਜ਼ਿਆਦਾ ਹੈਵੀ ਸਲਵਾਰ ਨਹੀਂ, ਕਿਉਂਕਿ ਆਪਾਂ 2 ਮੀਟਰ 'ਚ ਰੈਡੀ ਕੀਤੀ ਹੈ ਅਤੇ ਆਪਣਾ ਗਿੱਟਾ ਵੀ ਨਜ਼ਰ ਨਹੀਂ ਆ ਰਿਹਾ। ਹੁਣ ਮੈਂ ਪੈਰ ਉਠਾ ਕੇ ਤੁਹਾਨੂੰ ਦਿਖਾ ਰਹੀ ਹਾਂ, ਤੁਹਾਨੂੰ ਮੈਂ ਮੂਵ ਕਰਕੇ ਵੀ ਦਿਖਾਉਂਗੀ ਕਿ ਇਸ ਤਰ੍ਹਾਂ ਦਾ ਪੌਂਚਾ ਮੈਂ ਬਣਾਇਆ। ਇਹਦੀ ਸ਼ਰਟ ਦਾ ਪ੍ਰਿੰਟ ਹੈ ਅਤੇ ਇਹਦੇ ਨਾਲ ਸਲਵਾਰ ਦਾ ਪੌਂਚਾ। ਤੁਸੀਂ ਇਹਦੇ ਨਾਲ ਦੁਪੱਟਾ ਹਲਕਾ ਬਲੈਕ ਵੀ ਰੱਖ ਸਕਦੇ ਹੋ, ਉਹਨੂੰ ਤੁਸੀਂ ਇੱਦਾਂ ਦੀ ਪਾਈਪਿੰਗ ਲਗਾਉਣੀ ਆ ਜਾਂ ਲੇਸ ਲਗਾਉਣੀ ਆ, ਉਹ ਤੁਹਾਡੀ ਇੱਛਾ। ਪਰ ਮੈਂ ਅਜੇ ਇਹਦੇ ਦੁਪੱਟੇ ਦਾ ਕੁਛ ਵੀ ਨਹੀਂ ਕੀਤਾ। ਦੇਖੋ, ਤੁਹਾਨੂੰ ਮੈਂ ਮੂਵ ਕਰਕੇ ਦਿਖਾ ਰਹੀ ਹਾਂ, ਪਿੱਛੋਂ ਬਿਲਕੁਲ ਵੀ ਗਿੱਟਾ ਨਜ਼ਰ ਨਹੀਂ ਹੋ ਰਿਹਾ, ਸਟ੍ਰੇਟ ਸਲਵਾਰ ਹੈ ਇਹ। ਚਾਹੇ ਇਹਨੂੰ ਤੁਸੀਂ ਫਰਸ਼ੀ ਸਲਵਾਰ ਸਟਾਈਲ ਬਣਾ ਲਓ, ਚਾਹੇ ਸਟ੍ਰੇਟ ਪਾਕਿਸਤਾਨੀ ਸਟਾਈਲ ਬਣਾ ਲਓ, ਅਤੇ ਇਹਦੀ ਕਟਿੰਗ ਇਸੇ ਢੰਗ ਨਾਲ ਕਰਨੀ ਹੈ, ਇਸੇ ਰੈਡੀ ਕਰਨੀ ਹੈ ਤੁਸੀਂ ਸਲਵਾਰ। ਅਤੇ ਆਹ ਜਿੱਥੋਂ ਮੈਂ ਰੱਖਿਆ ਪੌਂਚਾ, ਇੰਨਾ ਆਪਾਂ 2.5 ਇੰਚ ਜਿਹੜਾ ਮੈਂ ਰੱਖਿਆ, ਇੰਨੀ ਆਪਾਂ ਕਟਿੰਗ ਕਰ ਦੇਣੀ ਹੈ ਪੌਂਚੇ ਤੋਂ, ਪੱਟ ਤੋਂ ਪਰਲੀ ਸਾਈਡ ਨੂੰ, ਤਾਂ ਕਿ ਸਾਡੀ ਸਲਵਾਰ ਜਿਹੜੀ ਫਰੰਟ ਤੋਂ ਬਿਲਕੁਲ ਸਿੱਧੀ ਖੜ੍ਹੀ ਰਵੇ ਅਤੇ ਬੈਕ ਤੋਂ ਬਿਲਕੁਲ ਪੈਰਾਂ ਤੱਕ ਰਵੇ, ਅੱਡੀ ਤੇ ਗਿਰੇ ਸਾਡੀ ਸਲਵਾਰ। ਜੇ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ, ਪਲੀਜ਼ ਲਾਈਕ, ਸ਼ੇਅਰ ਅਤੇ ਕਮੈਂਟ ਤੁਸੀਂ ਜ਼ਰੂਰ ਕਰਨਾ ਜੀ। ਆਪਣੀਆਂ ਸਹੇਲੀਆਂ ਨੂੰ ਵੀ ਭੇਜਣਾ ਜ਼ਰੂਰ। ਮੇਰੇ ਇਸ ਚੈਨਲ ਨਾਲ ਜੁੜੋ, ਪੰਜਾਬੀ ਸੂਟਾਂ ਦੇ ਨਵੇਂ ਟ੍ਰੈਂਡ ਦਾ ਆਪਾਂ ਸਫ਼ਰ ਇਕੱਠੇ ਸ਼ੁਰੂ ਕਰ ਸਕੀਏ। ਅਤੇ ਨੈਕਸਟ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਸੂਟ ਵੀ ਜਿਹੜੇ ਡਿਜ਼ਾਈਨ ਕੀਤੇ ਹੋਏ ਨੇ ਉਹਨਾਂ ਦੀ ਵੀਡੀਓ ਦਿਖਾਵਾਂਗੀ ਅਤੇ ਨਵੇਂ ਨਵੇਂ ਸੂਟਾਂ ਦੇ ਡਿਜ਼ਾਈਨ ਵੀ ਤੁਹਾਡੇ ਨਾਲ ਸ਼ੇਅਰ ਕਰਾਂਗੀ। ਫਿਲਹਾਲ ਤਾਂ ਮੈਂ ਕੋਈ ਕਿਸੇ ਨੂੰ ਸੂਟ ਭੇਜਣ ਦਾ ਪ੍ਰਬੰਧ ਨਹੀਂ ਕੀਤਾ, ਪਰ ਜੇ ਕਿਸੇ ਭੈਣ ਨੂੰ ਪਸੰਦ ਹੋਏ, ਰੀਜਨੇਬਲ ਰੇਟ ਹੋਏ, ਤੁਹਾਨੂੰ ਚੰਗੇ ਲੱਗੇ, ਤਾਂ ਮੈਨੂੰ ਤੁਸੀਂ ਹਾਂ ਕਰ ਸਕਦੇ ਹੋ ਕਿ।